ਬਸ ਮੂਵੀ ਦੇਖੀ ਜੀ, ਐਵੇਂ ਹੋਇਆ ਵੀ ਜ਼ਿੰਦਗੀ ਦੇ ਵਿੱਚ ਮੈਂ ਵੀ ਕੁਝ ਕਰਨਾਗਾ, ਤੇ ਉਹਨਾਂ ਨੇ ਦੇਖਿਆ, ਉਹਨਾਂ ਨੇ ਇੰਨੀ ਸਟਰਗਲ ਕੀਤੀ, ਇੰਨੀ ਮਿਹਨਤ ਕੀਤੀ, ਤੇ ਮੈਂ ਕਿਉਂ ਨਹੀਂ ਕਰ ਸਕਦਾ? ਮੈਂ ਵੀ ਇੰਡੀਆ
ਉਹ ਵੀ ਬੱਚੇ ਆਪਣੇ ਜਿਹੜੇ ਆ ਅੱਗੇ ਵਧਣ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ ਔਰ ਇੰਡੀਆ ਦਾ ਨਾਂ ਰੋਸ਼ਨ ਕਰਨ।
ਮਾਡਲ ਬਣਾ ਲਿਆ ਫੇਸਬੁੱਕ ਤੇ ਵੀ ਉਹਨਾਂ ਦੀਆਂ ਫੋਟੋਆਂ, ਸਾਰਾ ਕੁਝ, ਉਵੇਂ ਹੀ ਪ੍ਰੈਕਟਿਸ, ਉਵੇਂ ਹੀ ਉਹਨਾਂ ਦੀ ਸਟ੍ਰੈਚਿੰਗ ਐਕਸਰਸਾਈਜ਼, ਐਬਸ ਐਕਸਰਸਾਈਜ਼, ਸਾਰੀ ਉਹਨਾਂ ਨੂੰ ਦੇਖ ਦੇਖ ਕੇ ਮੈਂ ਕਰਦਾ। ਪਹਿਲਾਂ ਮੈਂ ਲੌਂਗ ਜੰਪ ਕਰਦਾ ਸੀ, ਮੈਂ ਸੱਤ ਵੀਹ ਲੌਂਗ ਜੰਪ ਲਾਇਆ ਹੈ। ਦੋ ਸੌ ਮੀਟਰ ਮੈਂ ਮਿਲਖਾ ਸਿੰਘ ਨੂੰ ਦੇਖ ਕੇ ਹੀ ਥੋੜਾ ਜਿਹਾ ਮੋਟੀਵੇਟ ਹੋਇਆ।
ਇਹ ਤਾਂ ਵ- ਮੈਨੂੰ ਵਧੀਆ ਲੱਗਦਾ ਕਿ ਸਾਡੇ ਟੀਚਰ ਸਾਨੂੰ ਇਹ ਮੁਕਾਮ ਤੇ ਪਹੁੰਚਾਉਣ ਵਾਸਤੇ ਉਹਨਾਂ ਦਾ ਬਹੁਤ ਵਧੀਆ ਸਹਿਯੋਗ ਪਿਆ ਮੇਰਾ।
ਜਿਵੇਂ ਜਿਵੇਂ ਉਹਨਾਂ ਦੀ ਫਿਲਮ ਦੇ ਵਿੱਚ ਉਹ ਰੱਸੀ ਟੱਪਦੇ ਸੀ ਜਾਂ ਖੇਤਾਂ ਦੇ ਵਿੱਚ ਭੱਜਦੇ ਸੀ, ਕਿਉਂਕਿ ਮੈਂ ਇੱਕ ਪਿੰਡ ਤੋਂ ਆ, ਤੇ ਮੈਂ ਵੀ ਉਵੇਂ ਉਵੇਂ ਸੇਮ ਸੇਮ ਸਟਰਗਲ ਕੀਤੀ, ਉਵੇਂ ਹੀ ਕੀਤਾ ਸਾਰਾ ਕੁਝ।
ਪੰਜਾਬ ਦੋ ਕਬੱਡੀ ਖੇਡਦੇ ਅਸੀਂ, ਅ, ਇੱਕ ਨੈਸ਼ਨਲ ਤੇ ਸਰਕਲ ਸਰਕਲ ਸਟਾਈਲ 'ਚ ਵੀ ਅਸੀਂ ਸਟੇਟ ਲੈਵਲ ਖੇਡ ਕੇ ਆਏ ਹਾਂ ਤੇ ਨੈਸ਼ਨਲ 'ਚ ਵੀ ਖੇਡ ਕੇ ਆਏ ਹਾਂ।
ਫਿਰ ਵੀ ਐਂ ਵੀ ਟੂਰਨਾਮੈਂਟ ਜਿਹੜੇ ਪਿੰਡਾਂ 'ਚ ਵਗੈਰਾ ਹੁੰਦੇ ਨੇਗੇ, ਉਹ ਟੂਰਨਾਮੈਂਟ ਖੇਡ ਕੇ ਆਪਦਾ ਘਰ ਦਾ ਖਰਚਾ ਖੁਰਚਾ ਵਗੈਰਾ ਕੱਢਦੇ ਆ ਜੀ।
ਪੀਜ਼ੇ ਬਰਗਰ ਤੋਂ ਗੁਰੇਜ਼ ਰੱਖ ਕੇ, ਗੁਰੇਜ਼ ਰੱਖ ਕੇ, ਗੋਲ ਗੱਪੇ ਤੋਂ ਗੁਰੇਜ਼ ਰੱਖ ਕੇ ਇਹਨਾਂ ਨੂੰ ਇਹਨਾਂ ਨੂੰ ਦੇਸੀ ਘਿਓ, ਦੁੱਧ ਪਿੰਡਾਂ ਦੇ ਵਿੱਚ ਪੀ ਕੇ ਆਪਣੀ ਮੁਲਕ ਦੀ ਸ਼ਾਨ ਵਧਾਉਣੀ ਚਾਹੀਦੀ ਹੈ। ਕੁਛ ਟਾਈਮ ਸਕੂਲਾਂ ਦੇ ਵਿੱਚ ਵੀ ਜਾ ਕੇ ਪੇਰੈਂਟਸ ਇਹਨਾਂ ਨੂੰ ਕਹਿਣ, ਪੇਰੈਂਟਸ ਨੂੰ ਵੀ ਕਹਿਣ, ਪ੍ਰਿੰਸੀਪਲ ਨੂੰ ਕਹਿਣ ਵੀ ਇਹਨਾਂ ਨੂੰ ਖੇਡਾਂ ਦੇ ਵਿੱਚ ਉਤਸ਼ਾਹ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ। ਮਿਲਖਾ ਸਿੰਘ ਦੀ ਫਿਲਮ ਦੇਖ ਕੇ ਇੱਕ ਨੌਜਵਾਨ ਦੇ ਵਿੱਚ ਆਇਆ ਇੱਕ ਖਿਆਲ ਕਿ ਮੈਂ ਵੀ ਮਿਲਖਾ ਸਿੰਘ ਵਾਂਗੂ ਇਸ ਐਦਾਂ ਹੀ ਦੌੜਨਾ ਵਾ ਤੇ ਨੈਸ਼ਨਲ ਲੈਵਲ ਤੱਕ ਅ, ਪਹੁੰਚਣਾ ਵਾ ਤੇ ਮੈਡਲ ਹਾਸਲ ਕਰਨਾ ਵਾ ਤੇ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰਨਾ ਵਾ। ਸੋ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਹਾਂ। ਉਹ ਨੌਜਵਾਨ ਨੌਜਵਾਨ ਮੇਰੇ ਨਾਲ ਜੁੜ ਚੁੱਕਾ ਵਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਅ, ਰਮਨ ਜੀ, ਮੈਂ ਸੁ- ਅ, ਤੁਸੀਂ ਕਿਹਾ ਜਿਵੇਂ ਕਿ ਅ, ਮਿਲਖਾ ਸਿੰਘ ਦੀ ਫਿਲਮ ਦੇਖ ਕੇ ਤੁਸੀਂ ਮੋਟੀਵੇਟ। ਅੱਛਾ, ਅ, ਕਿੱਦਾਂ ਮਨ ਚ ਆਇਆ ਕਿ ਇੱਦਾਂ ਰਨਿੰਗ ਕਰਨੀ ਹੈ ਤੇ ਮਿਲਖਾ ਸਿੰਘ ਦਾ ਕਿੱਦੀ ਅ, ਕਿੱਦਾਂ ਮੂਵੀ ਦੇਖੀ?
ਬਸ ਮੂਵੀ ਦੇਖੀ ਜੀ, ਐਵੇਂ ਹੋਇਆ ਵੀ ਜ਼ਿੰਦਗੀ ਦੇ ਵਿੱਚ ਮੈਂ ਵੀ ਕੁਝ ਕਰਨਾਗਾ, ਤੇ ਉਹਨਾਂ ਨੇ ਦੇਖਿਆ, ਉਹਨਾਂ ਨੇ ਇੰਨੀ ਸਟਰਗਲ ਕੀਤੀ, ਇੰਨੀ ਮਿਹਨਤ ਕੀਤੀ, ਤੇ ਮੈਂ ਕਿਉਂ ਨਹੀਂ ਕਰ ਸਕਦਾ? ਮੈਂ ਵੀ ਇੰਡੀਵਿਜੂਅਲ ਗੇਮ ਕਰ ਸਕਦਾ, ਇਹ ਐਥਲੈਟਿਕ ਵੀ ਆਪਦੇ ਦਮ ਤੇ ਕਰ ਸਕਦਾ ਗਾ। ਤਾਂ ਉਹਨਾਂ ਦੀ ਫਿਲਮ ਦੇਖ ਕੇ ਮੈਂ ਬਹੁਤ ਮੋਟੀਵੇਟ ਹੋਇਆ। ਜਿਵੇਂ ਜਿਵੇਂ ਉਹਨਾਂ ਦੀ ਫਿਲਮ ਦੇ ਵਿੱਚ ਉਹ ਰੱਸੀ ਟੱਪਦੇ ਸੀ ਜਾਂ ਖੇਤਾਂ ਦੇ ਵਿੱਚ ਭੱਜਦੇ ਸੀ, ਕਿਉਂਕਿ ਮੈਂ ਇੱਕ ਪਿੰਡ ਤੋਂ ਆ, ਤੇ ਮੈਂ ਵੀ ਉਵੇਂ ਉਵੇਂ ਸੇਮ ਸੇਮ ਸਟਰਗਲ ਕੀਤੀ, ਉਵੇਂ ਹੀ ਕੀਤਾ ਸਾਰਾ ਕੁਝ। ਤੇ ਮੇਰਾ ਪਹਿਲੇ ਸਾਲ ਹੀ ਪਲੱਸ ਟੂ ਦੇ ਵਿੱਚ, ਪਲੱਸ ਵਨ ਦੇ ਵਿੱਚ ਜਾਂਦੀ ਮੇਰਾ ਸਟੇਟ 'ਚ ਗੋਲਡ ਆ ਗਿਆ ਜੀ।
ਅੱਛਾ।
ਤਾਂ ਕਰਕੇ ਬਸ ਉੱਥੇ ਮੇਰਾ ਫਿਰ ਥੋੜਾ ਜਿਹਾ ਹੌਸਲਾ ਵਧਿਆ ਤੇ ਮੈਂ ਗੇਮ ਕਰਨ ਲੱਗ ਪਿਆ।
ਅੱਛਾ, ਇਹ ਇਹ ਕਦੋਂ ਕਦੋਂ ਦੀ ਗੱਲ ਹੈ ਜਦੋਂ ਤੁਹਾਨੂੰ ਇਹਦਾ ਆਇਆ ਖਿਆਲ, ਹਨਾ?
ਮੈਂ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਮੈਂ ਗੇਮ ਕਰਨ ਲੱਗ ਗਿਆ ਸੀਗਾ, ਜਦੋਂ ਉਹਨਾਂ ਦੀ ਫਿਲਮ ਆਈ ਆ। ਬਹੁਤ ਦੇਖੀ ਫਿਲਮ, ਮੂਵੀ ਮੈਂ ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਦੇਖ ਲੈਂਦਾ ਸੀ। ਕੰਪਿਊਟਰ ਸੀਗਾ ਤਾਂ ਬਸ ਉੱਥੇ ਹੀ ਐ ਉਹਨਾਂ ਦੇ Song ਸੁਣ ਕੇ ਬਸ
ਅੱਛਾ, ਮਤਲਬ ਉਹੀ ਉਹ- ਉਹ- ਉਹੀ ਸਾਰਾ ਮੋਟੀਵੇਟ
ਉਹਨਾਂ ਨੇ ਰੋਲ ਮਾਡਲ ਬਣਾ ਲਿਆ ਫੇਸਬੁੱਕ ਤੇ ਵੀ ਉਹਨਾਂ ਦੀਆਂ ਫੋਟੋਆਂ, ਸਾਰਾ ਕੁਝ, ਉਵੇਂ ਹੀ ਪ੍ਰੈਕਟਿਸ, ਉਵੇਂ ਹੀ ਉਹਨਾਂ ਦੀ ਸਟ੍ਰੈਚਿੰਗ ਐਕਸਰਸਾਈਜ਼, ਐਬਸ ਐਕਸਰਸਾਈਜ਼, ਸਾਰੀ ਉਹਨਾਂ ਨੂੰ ਦੇਖ ਦੇਖ ਕੇ ਮੈਂ ਕਰਦਾ।
ਅੱਛਾ, ਅੱਛਾ, ਹੁਣ ਹੁਣ ਤੱਕ ਕਿੰਨੀਆਂ ਖੇਡਾਂ ਖੇਡ ਚੁੱਕੇ ਹੋ ਤੇ ਕਿੰਨੇ ਖੇਡਾਂ ਜਿੱਤ ਚੁੱਕੇ ਹੋ?
ਮੈਨੂੰ ਇਹ ਦਸ ਤੋਂ ਗਿਆਰਾਂ ਸਾਲ ਹੋ ਗਏ ਗੇਮ ਕਰਦੇ ਨੂੰ। ਮੇਰੇ ਬਹੁਤ ਮਤਲਬ ਕਿ ਟੂਰਨਾਮੈਂਟਾਂ 'ਚ ਮੈਡਲ, ਮੇਰਾ ਸੀਨੀਅਰ ਸਟੇਟ ਵੀ ਮੈਡਲ ਆਇਆ ਹੁਣੇ ਦੋ ਸੌ ਮੀਟਰ 'ਚੋਂ, ਤੇ ਮੈਂ ਹੁਣੇ ਨੈਸ਼ਨਲ ਚੱਲਿਆ ਜੀ ਦੇਹਰਾਦੂਨ ਨੈਸ਼ਨਲ ਗੇਮਾਂ ਦੇ ਵਿੱਚ।
ਅੱਛਾ, ਨੈਸ਼ਨਲ ਗੇਮਾਂ ਦੇ ਵਿੱਚ।
ਹਾਂਜੀ, ਮੇਰੀ ਸਿਲੈਕਸ਼ਨ ਹੋਈ ਹੈ।
ਅੱਛਾ ਅੱਛਾ, ਅ, ਕਿ ਕਿਹੜੇ ਫਸਟ ਆਏ, ਸੈਕਿੰਡ ਆਏ, ਅੱਜ ਵੀ ਖੇਡ ਕੋਈ?
ਹਾਂਜੀ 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 ਅੱਜ ਵੀ ਖੇਡੀ ਜਾਂਦੇ ਹਾਂ ਕੰਪੀਟੀਸ਼ਨ, ਅੱਜ ਵੀ ਦੇਖਦੇ ਹਾਂ ਜੀ ਹੁਣ ਰੇਸ ਹੋਣੀ ਇਵੈਂਟ।
ਅੱਛਾ, ਕਿੰਨੀ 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 ਕੁ ਦੌੜ ਦੌੜ ਲੈਂਦੇ ਹੋ?
ਮੈਂ ਜੀ ਸੌ ਮੀਟਰ ਭੱਜਦਾ ਜੀ, ਸੌ ਤੇ ਦੋ ਸੌ। ਪਹਿਲਾਂ ਮੈਂ ਲੌਂਗ ਜੰਪ ਕਰਦਾ ਸੀਗਾ ਜੀ, ਮੈਂ ਸੱਤ ਵੀਹ ਲੌਂਗ ਜੰਪ ਲਾਇਆ ਹੋਇਆ ਜੀ।
ਅੱਛਾ, ਲੌਂਗ ਜੰਪ। ਅੱਛਾ,
ਦੋ ਸੌ ਮੀਟਰ ਮੈਂ ਮਿਲਖਾ ਸਿੰਘ ਨੂੰ ਦੇਖ ਕੇ ਹੀ ਥੋੜ੍ਹਾ ਜਿਹਾ ਮੋਟੀਵੇਟ ਹੋਇਆ ਜੀ, ਦੋ ਸੌ ਮੀਟਰ।
ਹੂੰ, ਅੱਛਾ ਅੱਛਾ, ਪਹੁੰਚ ਪਾਏ ਫਿਰ ਦੋ ਸੌ ਤੱਕ?
ਹਾਂਜੀ ਹਾਂਜੀ ਹਾਂ, ਦੋ ਸੌ ਮੇਰਾ ਸੀਨੀਅਰ ਗੋਲਡ ਆਇਆ ਜੀ, ਸੀਨੀਅਰ ਚ ਸੀਨੀਅਰ ਗੋਲਡ ਆਇਆ ਜੀ।
ਅੱਛਾ, ਸੀਨੀਅਰ ਗੋਲਡ ਆਇਆ, ਠੀਕ ਹੈ।
ਹਾਂਜੀ, ਨਹੀਂ ਹੁਣ ਸੌ ਦੋ ਸੌ ਮੇਨ ਇਵੈਂਟ ਬਣਾ ਲਿਆ ਜੀ ਮਿਲਖਾ ਸਿੰਘ ਨੇ।
ਅੱਛਾ, ਦੋ ਸੌ ਤੋਂ ਵੱਧ ਹੋਣ ਦੀ ਕੋਸ਼ਿਸ਼ ਕੀਤੀ? ਨਹੀਂ, ਮਤਲਬ ਉਹਨਾਂ ਨੇ ਜਿਵੇਂ ਕੀਤਾ ਉਹਦਾ ਵੀ ਤੁਸੀਂ ਮੋ- ਉਹਦੇ ਨਹੀਂ ਨਹੀਂ, ਪਰ ਪਰ ਆਪਾਂ ਫੇਰ ਵੀ ਅੱਗੇ ਵਧੀਆ ਥੋੜ੍ਹਾ ਜਿਹਾ, ਅੱਗੇ ਤਾਂ ਅੱਗੇ ਤਾਂ ਥੋੜ੍ਹੇ।
ਹਾਂ ਜੀ, ਦੋ ਸੌ ਮੀਟਰ ਜਿਵੇਂ ਉਹਨਾਂ ਦੀ ਉਹਨਾਂ ਨਾਲ। ਨਹੀਂ, ਸੌ ਦੋ ਸੌ ਇਵੈਂਟ ਵੀ ਬਹੁਤ ਵਧੀਆ ਇਵੈਂਟ ਆ, ਤਾਂ ਕਰਕੇ।
ਅੱਛਾ ਅੱਛਾ ਅੱਛਾ, ਪਰਿਵਾਰ ਦੇ ਵੱਲੋਂ ਕਿੱਦਾਂ ਸਹਿਯੋਗ ਮਿਲਿਆ?
ਪਰਿਵਾਰ ਦੇ ਵੱਲੋਂ ਵੀ ਵਧੀਆ ਸਹਿਯੋਗ ਹੈ ਜੀ।
ਅੱਛਾ, ਸਹਿਯੋਗ ਵਧੀਆ ਜੀ।
ਹਾਂਜੀ, ਘਰ ਦੇ ਨੇ ਸਪੋਰਟ ਥੋੜ੍ਹੀ ਬਹੁਤ ਕਰ ਦਿੰਦੇ ਨੇ ਘਰ ਦੇ।
ਅੱਛਾ, ਅ, ਘਰ ਦੇ ਵੀ ਇੱਥੇ ਐਲਮ ਅ, ਖੇਡਾਂ ਦੇ ਖੇਡਦੇ?
ਹਾਂਜੀ, ਨਹੀਂ ਨਹੀਂ, ਘਰ ਦੇ ਕੋਈ ਨਹੀਂ, ਮੈਂ ਹੀ ਸਾਡੀ ਫੈਮਿਲੀ ਦੇ ਵਿੱਚ ਸਾਰੇ ਚੋਂ ਮੈਂ ਹੀ ਨਿਕਲਿਆ ਜਿਹੜਾ ਪਲੇਅਰ ਆ ਜੀ, ਮੈਂ ਹੀ ਪਲੇਅਰ ਨਿਕਲਿਆ।
ਅੱਛਾ ਤੁਸੀਂ ਅੱਛਾ ਤੁਸੀਂ ਪਲੇਅਰ ਠੀਕ ਹੈ।
ਹਾਂਜੀ, ਘਰਦੇ ਨੇ ਤਾਂ ਪਤਾ ਵੀ ਨਹੀਂ ਹੈਗਾ ਜੀ ਇੰਨਾ, ਉਹਨਾਂ ਨੇ ਤਾਂ ਪਤਾ ਵੀ ਨਹੀਂ ਹੈਗਾ ਵੀ ਸਾਡਾ ਮੁੰਡਾ ਐਂ ਕਹਿੰਦੇ ਭੱਜਦਾ ਬਸ, ਜੇ ਕੋਈ ਪੁੱਛ ਵੀ ਲੈਂਦਾ ਪਿੰਡ ਵਾਲਾ ਤਾਂ ਭੱਜਦਾ ਜੀ, ਕੰਮ ਕਰਦਾ ਜਾਂ ਕੋਈ ਨਹੀਂ, ਨਹੀਂ ਉਹ ਤਾਂ ਭੱਜਦਾ ਬਸ।
ਅੱਛਾ, ਹੋਰ ਕਿ ਅੱਛਾ, ਪਤਾ ਵੀ ਨਹੀਂ ਹੈਗਾ। ਅੱਛਾ, ਅ, ਭੱਜਦਾ ਵਾ, ਭੱਜਦਾ, ਠੀਕ ਹੈ, ਭ ਭੱਜਦਾ ਹੀ ਰਹਿੰਦਾ ਵਾ, ਮਤਲਬ ਮਤਲਬ ਅ, ਨਾਲ ਦੇਸ਼ ਨੂੰ ਵੀ ਅੱਗੇ ਲੈ ਕੇ ਜਾਈ ਜਾਂਦਾ ਵਾ।
ਹਾਂਜੀ ਹਾਂ, ਉਹਦਾ ਭੱਜਦਾ ਹੀ ਰਹਿੰਦਾ। ਹਾਂਜੀ ਹਾਂਜੀ, ਨਾਲ ਦੇਸ਼ ਨੂੰ ਮੇਨ ਇਹੀ ਸੀਗਾ ਜੀ ਰੋਲ ਵੀ ਪੰਜਾਬ ਨੂੰ ਰੀਪ੍ਰਜੈਂਟ ਕਰੀਏ, ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ।
ਅੱਛਾ ਅੱਛਾ, ਰੀਪ੍ਰਜੈਂਟ ਆਪਣੇ ਆਪਣੀ ਅ, ਭੂਮੀ ਨੂੰ ਵੀ ਰਿਪਰੈਜ਼ੈਂਟ ਕਰੀਏ, ਠੀਕ ਹੈ।
ਹਾਂਜੀ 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 ਹਾਂਜੀ।
ਅੱਛਾ, ਹੋਰ ਐਸਾ ਕੋਈ ਖਿਆਲ ਨਹੀਂ ਆਇਆ ਕਿ ਯਾਰ ਮੈਂ ਐਵੇਂ ਕੀ ਅ, ਖੇਡ 'ਚ ਆ ਰਿਹਾ ਵਾਂ, ਹਨਾ? ਕੁਝ ਹੋਰ ਖਿਆਲ ਨਹੀਂ ਆਇਆ ਹੈਗਾ ਕਿ ਹੋਰ ਮੈਂ ਕੁਝ ਵੀ ਹੋਰ ਵੀ ਕੁਝ ਕਰ ਲਵਾਂ? ਕਿਉਂਕਿ ਅੱਜ ਕੱਲ੍ਹ ਕਿਉਂਕਿ ਅੱਜ ਕੱਲ੍ਹ ਕਾਫੀ ਅ, ਮਤਲਬ ਪੈਸੇ ਦਾ ਜ਼ੋਰ, ਮਤਲਬ ਕਾਫੀ ਦੁਨੀਆਦਾਰੀ ਦਾ ਜ਼ੋਰ ਹੈ, ਹਨਾ?
ਨਹੀਂ ਨਹੀਂ, ਮੇਨ ਤਾਂ ਸਪੋਰਟ ਤਾਂ ਜੀ ਦੇਖੋ ਇੰਨੀ ਮਿਲਦੀ ਨਹੀਂ ਹੈਗੀ, ਫਿਰ ਵੀ ਫਿਰ ਵੀ ਐਂ ਵੀ ਟੂਰਨਾਮੈਂਟ ਜਿਹੜੇ ਪਿੰਡਾਂ 'ਚ ਵਗੈਰਾ ਹੁੰਦੇ ਨੇਗੇ, ਉਹ ਟੂਰਨਾਮੈਂਟ ਖੇਡ ਕੇ ਆਪਦਾ ਘਰ ਦਾ ਖਰਚਾ ਖੁਰਚਾ ਵਗੈਰਾ ਕੱਢਦੇ ਆ ਜੀ, ਫਿਰ ਗੇਮ ਗੂਮ ਚ ਲਾਉਂਦੇ ਆ ਉਹੀ ਪੈਸੇ, ਪੀ ਜੀ 'ਚ ਰਹਿੰਦੇ ਆ ਜੀ।
ਹੂੰ ਹੂੰ ਹੂੰ
ਫਿਰ ਵੀ ਐਂ ਹੁੰਦਾ ਵੀ ਚਲੋ ਸਪੋਰਟਸ ਦੇ ਵਿੱਚ ਥੋੜ੍ਹਾ ਥੋੜ੍ਹਾ ਕਿਤੇ ਨੈਸ਼ਨਲ ਨੂਸ਼ਨਲ ਮੈਡਲ ਆਇਆ ਤਾਂ ਜੋਬ ਜੂਬ ਮਿਲ ਜੇ ਜੀ, ਬਸ ਇਹੀ ਹੈ ਮੇਨ।
ਹੂੰ। ਅੱਛਾ, ਮੈਨੂੰ ਨਾ ਇੱਕ ਗੱਲ ਅ, ਹੈਗੀ ਹੈ ਅ, ਅੰਦਰ ਕਿ ਇੱਕ ਗਰਾਊਂਡ ਦੇ ਵਿੱਚ ਅਸੀਂ ਬੈਠੇ ਹਾਂ ਨਾ, ਇਹ ਗਰਾਊਂਡ ਦਾ ਅਹਿਮੀਅਤ ਇੱਕ ਖਿਡਾਰੀ ਜਾਣ ਸਕਦਾ ਹੈ, ਤੇ ਇਹਦੀ ਹੈ- ਅਸਲ ਦੇ ਵਿੱਚ ਕੀ ਅਹਿਮੀਅਤ ਹੈ, ਤੇ ਇਹ ਨੌਜਵਾਨ ਜਿੰਨੇ ਵੀ ਦੇਖ ਰਹੇ ਨੇ, ਹਨਾ, ਤੇ ਉਹਨਾਂ ਨੂੰ ਉਹਨਾਂ ਨੂੰ ਇੱਕ ਐਸੀ ਐ- ਇਹਦੀ ਅਹਿਮੀਅਤ ਅਹਿਮੀਅਤ ਜ਼ਰੂਰ ਪਤਾ ਲੱਗਣੀ ਚਾਹੀਦੀ ਹੈ।
ਹਾਂਜੀ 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 ਹਾਂਜੀ, ਇਹ ਤਾਂ ਬਹੁਤ, ਇਹਦੇ ਨਾਲ ਤਾਂ ਸਮਝ ਲਓ ਵੀ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਇਹ ਤਾਂ ਇੱਕ ਤਰ੍ਹਾਂ ਦਾ ਰੱਬ ਮੰਨਣਾ ਪੈਣਾ, ਸਟਰਗਲ ਬਹੁਤ ਜ਼ਿਆਦਾ ਜੀ ਜਿੰਨੀ ਕਰੋਗੇ, ਕਿਉਂਕਿ ਚੜ੍ਹਦੇ ਤੋਂ ਚੜ੍ਹਦੇ ਸਾਰੇ ਪਲੇਅਰ ਬੈਠੇ ਨੇ ਜੀ, ਪਲੇਅਰ ਸਾਰੇ ਚੜ੍ਹਦੇ ਤੋਂ ਚੜ੍ਹਦੇ ਪਲੇਅਰ ਨੇ, ਜਿੰਨੀ ਤੁਸੀਂ ਮਿਹਨਤ ਕਰ ਲਓਗੇ ਤੁਹਾਡੀ ਆਪਦੀ ਆ।
ਅੱਛਾ
ਇਹ ਗੇਮ ਹੀ ਐਵੇਂ ਦੀ ਆ, ਤਾਂ ਹੀ ਇਹ ਗੇਮ ਚੁਣਿਆ। ਟੀਮ ਗੇਮ 'ਚ ਅਲੱਗ ਸਿਸਟਮ ਹੁੰਦਾ, ਇਹ 'ਚ ਜਿੰਨੀ ਤੁਸੀਂ ਆਪਦੇ ਸਰੀਰ ਨੂੰ ਤੋੜ ਲਓਗੇ, ਜਿੰਨੀ ਮਿਹਨਤ ਕਰ ਲਓਗੇ, ਉਹ ਤੁਹਾਨੂੰ ਬੈਨੀਫਿਟ ਮਿਲਣਾ, ਉਹੀ ਤੁਹਾਡੇ ਕੰਪੀਟੀਟਰ 'ਚ ਜਾ ਕੇ ਤੁਹਾਨੂੰ ਪਤਾ ਲੱਗਣਾ ਵੀ ਹਾਂ ਵੀ ਮੈਂ ਇੰਨੀ ਮਿਹਨਤ ਕੀਤੀ ਸੀ ਤਾਂ ਮੇਰਾ ਇਹ ਹੋਇਆ। ਹਾਂਜੀ
ਅੱਛਾ, ਜਿਸ ਇਸ ਗਰਾਊਂਡ ਦੇ ਵਿੱਚ ਜੋ ਤੁਸੀਂ ਭੱਜਦੇ ਹੋ, ਅੱਛਾ, ਉਦੋਂ ਕੀ ਸੋਚਦੇ ਹੋ?
ਹਾਂਜੀ, ਸੋ ਉਹਦੇ ਕੋਈ ਨਹੀਂ ਵੀ ਐਂ ਹੁੰਦਾ ਵੀ ਆਪਾਂ ਆਪਦੇ ਦੇਸ਼ ਨੂੰ ਰੀਪ੍ਰਜੈਂਟ ਕਰਨਾ, ਪੰਜਾਬ ਨੂੰ ਰੀਪ੍ਰਜੈਂਟ ਕਰਨਾ, ਬਸ ਇਹੀ ਖਿਆਲ ਹੁੰਦਾ ਜੀ।
ਅੱਛਾ, ਬਸ ਇਹੀ ਖਿਆਲ ਹੁੰਦਾ। ਠੀਕ ਹੈ, ਠੀਕ ਹੈ।
ਹਾਂਜੀ, ਮੈਂ ਅਮਰਗੜ੍ਹ ਤੋਂ ਜੀ, ਨੰਗਲ ਪਿੰਡ।
ਤੁਸੀਂ ਕਿੱਥੋਂ ਦੇ ਹੋ? ਅਮਰਗੜ੍ਹ ਤੋਂ।
ਹਾਂਜੀ ਹਾਂਜੀ ਹਾਂਜੀ, ਇੰਨੀ ਦੂਰ ਆਏ ਜੀ।
ਅਮਰਗੜ੍ਹ, ਇੰਨੀ ਦੂਰੋਂ ਆਏ ਇੱਥੇ? ਅੱਛਾ, ਅਕਸਰ ਹੀ ਆਉਂਦੇ ਹੋ ਸਾਲ ਦੇ ਵਿੱਚ?
ਹਾਂਜੀ, ਪਿਛਲੇ ਸਾਲ ਆਏ ਸੀ, ਪਿਛਲੇ ਵਾਰ ਮੇਰੇ ਦੋ ਮੈਡਲ ਸੀਗੇ ਜੀ ਇੱਥੇ।
ਤੇ ਇਸ ਸਾਲ ਦੇਖਦੇ ਹਾਂ ਜੀ, ਹਜੇ ਸਾਡਾ ਇਵੈਂਟ ਹੋਣਾ।
ਤੇ ਹੁਣ ਤੇ ਹੁਣ ਖੇਡ ਸ਼ੁਰੂ ਹੋਣ ਲੱਗੀ?
ਹਾਂਜੀ ਹਾਂਜੀ, ਹੁਣ ਸ਼ੋਅ ਸ਼ੁਰੂ ਹੋਣ ਲੱਗੀ।
ਠੀਕ ਹੈ ਜੀ। ਸੋ ਇਹ ਨੌਜਵਾਨ ਹੈ, ਅਮਰਗੜ੍ਹ ਤੋਂ ਆਏ ਨੇ, ਜਿੱਥੇ ਕਿ ਇੱਕ ਮਿਲਖਾ ਸਿੰਘ ਦੀ ਅਮ, ਫਿਲਮ ਦੇਖ ਕੇ ਉਹਨਾਂ ਨੂੰ ਆਪਣਾ ਆਈਡਲ ਵੀ ਬਣਾਇਆ ਤੇ ਉਸ ਤੋਂ ਮੋਟੀਵੇਸ਼ਨ ਹੋਏ। ਮੋਟੀਵੇਸ਼ਨ ਤੋਂ ਬਾਰਾਂ ਤੇਰਾਂ ਸਾਲ ਹੋ ਗਏ ਉਹਨਾਂ ਨੂੰ ਰਨਿੰਗ ਕਰਦੇ ਨੂੰ, ਤੇ ਪਹਿਲਾਂ ਲੌਂਗ ਜੰਪ ਕਰਦੇ ਸੀਗੇ ਤੇ ਹੁਣ ਅ, ਪਹਿਲਾਂ ਸੌ ਮੀਟਰ, ਫਿਰ ਦੋ ਸੌ ਮੀਟਰ ਤੱਕ, ਤੇ ਹੁਣ ਇਹਨਾਂ ਦੀ ਹੁਣ ਇੱਥੇ ਕਿਲ੍ਹਾ ਰਾਏਪੁਰ ਦੇ ਵਿੱਚ ਰਨਿੰਗ ਹੈ। ਤੇ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਰਨਿੰਗ ਹੈ ਇਹਨਾਂ ਦੀ। ਤੇ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਮਹਿਲਾਵਾਂ ਅਤੇ ਅ, ਸਾਰੇ ਨੌਜਵਾਨ ਛੋਟੇ ਤੋਂ ਲੈ ਕੇ ਵੱਡੇ ਤੱਕ ਕਿਤੇ ਕਿ ਅੱਜ ਇੱਥੇ ਖੇਡ ਖੇਡਾਂ ਖੇਡਣ ਆਏ ਨੇ। ਤੇ ਇਹ ਨੌਜਵਾਨ ਦੀ ਇੱਕ ਅਲੱਗ ਕਹਾਣੀ ਹੈ। ਇਹ ਇੱਕ ਫਿਲਮ ਦੇਖ ਕੇ, ਕਾਫੀ ਮੋਟੀਵੇਸ਼ਨ ਫਿਲਮ ਸੀ ਜਿਹੜੀ ਮਿਲਖਾ ਸਿੰਘ ਦੀ ਜਿਹੜੀ ਫਿਲਮ ਆਈ ਸੀਗੀ, ਕਾਫੀ ਮੋਟੀਵੇਸ਼ਨ ਫਿਲਮ ਨੂੰ ਲੈ ਕੇ ਉਸ- ਇਸ ਨੌਜਵਾਨ ਨੇ ਚਾਰ ਪੰਜ ਵਜੇ ਦੇਖਿਆ ਤੇ ਇਸਦੇ ਅੰਦਰ ਇੱਕ ਅ, ਲਹਿਰ ਜਾਗੀ ਕਿ ਮੈਂ ਵੀ ਇੱਕ ਖਿਡਾਰੀ ਜ਼ਰੂਰ ਬਣਾਂਗਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਜ਼ਰੂਰ ਅੱਗੇ ਲੈ ਕੇ ਜਾਵਾਂਗਾ। ਪਰ ਇੱਥੇ ਅੱਜ ਰੂਰਲ ਖੇਡਾਂ ਜਿਹੜੀਆਂ ਹੋ ਰਹੀਆਂ ਨੇ, ਮੇਰੇ ਨਾਲ ਕੁਝ ਅ, ਅ, ਵਿਅਕਤੀ ਵੀ ਜੁੜ ਚੁੱਕੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਸਰ ਅਮਰਜੀਤ ਸਿੰਘ ਜੀ, ਆਪਣੇ ਲੁਧਿਆਣੇ ਤੋਂ।
ਜੀ ਜੀ।
ਹਾਂਜੀ, ਪਿੰਡ ਆਪਣਾ ਵਲੀਪੁਰ ਹਮੜਾ।
ਜੀ।
ਸਹੀ ਗੱਲ ਆ, ਸਹੀ ਗੱਲ ਆ। ਬੱਚਿਆਂ ਨੂੰ ਜਿਹੜੇ ਉਤਸ਼ਾਹ ਕਰਨ ਲਈ ਆਪ- ਉਹਨਾਂ ਨੂੰ ਮਾਪਿਆਂ ਦੀ ਲੋੜ ਹੁੰਦੀ ਆ। ਮਾਪੇ ਹੀ ਬੱਚਿਆਂ ਨੂੰ ਉਤਸ਼ਾਹ ਕਰ ਸਕਦੇ ਆ ਵੀ ਗਲਤ ਰਸਤੇ ਜਾਣ ਤੋਂ ਰੋਕਦੇ ਆ। ਜੇ ਮਾਪੇ ਹੀ ਇਹਨਾਂ ਦਾ ਉਤਸ਼ਾਹ ਵਧਾਉਣ, ਬੱਚੇ ਨਿੱਕੇ ਨਿੱਕੇ ਛੋਟੇ ਜਿਵੇਂ ਹੁਣ ਕਬੱਡੀਆਂ ਕਰ ਰਹੇ ਜਾਂ ਆਪਣੇ ਸਕੂਲਾਂ ਦੇ ਬੱਚੇ, ਅ, ਕੁੜੀਆਂ ਸਭ ਤੋਂ ਅੱਗੇ ਆ ਰਹੀਆਂ। ਸਾਡੇ ਮੁੰਡਿਆਂ ਨੂੰ ਵੀ ਚਾਹੀਦਾ ਸਭ ਤੋਂ ਅੱਗੇ ਆ ਕੇ ਨਾ ਉਹ ਵੀ ਬੱਚੇ ਆਪਣੇ ਜਿਹੜੇ ਆ ਅੱਗੇ ਵਧਣ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ ਔਰ ਇੰਡੀਆ ਦਾ ਨਾਂ ਰੋਸ਼ਨ ਕਰਨ। ਸਹੀ ਗੱਲ ਆ। ਜਿੰਨੇ ਬੱਚੇ ਆਪਣੇ ਬਾਹਰ ਜਾ ਰਹੇ ਆ, ਬਾਹਰਾਂ ਤੋਂ ਜਾਣ ਤੋਂ ਗੁਰੇਜ਼ ਕਰਨ, ਆਪਣੀਆਂ ਪਿੰਡਾਂ ਦੀਆਂ ਸਾਰੀਆਂ ਜ਼ਮੀਨਾਂ ਬਚਾਉਣ, ਆਪਣੇ ਜਿਹੜੇ ਮਾਪੇ ਦੀ ਸੇਵਾ ਕਰਨ। ਆਪਣੇ ਮਾਪਿਆਂ ਤੋਂ ਸਾਰੇ ਬੱਚੇ ਵਾਂਝੇ ਹੁੰਦੇ ਜਾ ਰਹੇ ਆ। ਪੱਚੀ ਪੱਚੀ ਤੀਹ ਤੀਹ ਲੱਖ ਜ- ਲਾ ਕੇ ਡੋਂਕੀ ਲਾਉਣ ਦਾ ਕੋਈ ਫਾਇਦਾ ਨਹੀਂ। ਇੱਥੇ ਕਰਕੇ ਬੱਚਿਆਂ ਨੂੰ ਜਿਹੜਾ ਵੀ ਆ, ਇੱਥੇ ਆ ਬੱਚੀਆਂ ਜਿਹੜੀਆਂ, ਕਿੰਨੀਆਂ ਬੱਚੀਆਂ ਪਿਆਰੀਆਂ ਲੱਗ ਰਹੀਆਂ ਇਸ ਟਾਈਮ, ਜਿਹੜੀਆਂ ਆਪਣੇ ਆਪ ਨੂੰ ਕੁਸ਼ਤੀ ਕਰ ਰਹੀਆਂ, ਖੇਡ ਰਹੀਆਂ। ਉਹਨਾਂ ਦਾ ਸਰੀਰ ਦੇਖੋ ਕਿੰਨਾ ਸੋਲਟ ਆ। ਪੀਜੇ ਬਰਗਰ ਤੋਂ ਗੁਰੇਜ਼ ਰੱਖ ਕੇ, ਗੁਰੇਜ਼ ਰੱਖ ਕੇ, ਗੋਲ ਗੱਪੇ ਤੋਂ ਗੁਰੇਜ਼ ਰੱਖ ਕੇ ਇਹਨਾਂ ਨੂੰ ਇਹਨਾਂ ਨੂੰ ਦੇਸੀ ਘਿਓ, ਦੁੱਧ ਪਿੰਡਾਂ ਦੇ ਵਿੱਚ ਪੀ ਕੇ ਆਪਣੀ ਮੁਲਕ ਦੀ ਸ਼ਾਨ ਵਧਾਉਣੀ ਚਾਹੀਦੀ ਹੈ ਔਰ ਇੰਡੀਆ ਦਾ ਨਾਂ ਰੋਸ਼ਨ ਕਰਨਾ ਔਰ ਪੰਜਾਬ ਦਾ ਸਭ ਤੋਂ ਨਾਂ ਉੱਚਾ ਕਰਨਾ ਚਾਹੀਦਾ। ਇਹ ਸਾਡੇ ਬੱਚੇ ਸਿਰ ਦਾ ਤਾਜ ਹੈ, ਇਹੀ ਅੱਗੇ ਲਿਜਾ ਸਕਦੇ ਆ ਪੰਜਾਬ ਨੂੰ। ਠੀਕ ਹੈ ਜੀ।
ਠੀਕ। ਸੋ ਸੋ ਅੰਕਲ, ਅ, ਕਾਫੀ ਮੈਂ ਹੌਸਲਾ ਦੇਖ ਰਿਹਾ, ਕਾਫੀ ਹੁੰਗਾਰਾ ਭਰਿਆ ਜਾ ਰਿਹਾ ਕੋਚਾਂ ਦੇ ਵੱਲੋਂ, ਕਾਫੀ ਟ੍ਰੇਨਿੰਗਾਂ ਕੀਤੀ ਜਾਂਦੀਆਂ, ਛੋਟੇ ਛੋਟੇ ਬੱਚੇ ਵੀ ਇੱਥੇ ਆਏ ਨੇ ਹਨਾ, ਤੇ ਉਹ ਬੜਾ ਇੱਕ ਅ, ਮਾਣ ਜਿਹਾ ਮਹਿਸੂਸ ਹੁੰਦਾ ਨਾ ਪੰਜਾਬ ਦਾ ਜਿਹੜਾ ਸੱਭਿਆਚਾਰ ਪੰਜਾਬ ਹਨਾ।
ਸੱਭਿਆਚਾਰ ਪੰਜਾਬ ਦਾ ਇਸ ਕਰਕੇ ਮਾਣ ਹੁੰਦਾ ਹੈ ਕਿਉਂਕਿ ਬੱਚੇ ਜਿਹੜੇ ਆ ਕੁਝ ਮਾਪਿਆਂ ਦਾ ਕਹਿਣਾ ਵੀ ਮੰਨ ਕੇ ਅੱਗੇ ਆ ਰਿਹਾ ਹੈ। ਇਸ ਕਰਕੇ ਇਹਨਾਂ ਨੂੰ ਚਾਹੀਦਾ ਛੋਟੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਵੇ ਬਈ ਖੇਡਾਂ ਦੇ ਵਿੱਚ ਇਹਨਾਂ ਨੂੰ ਉਤਸ਼ਾਹ ਦਿੱਤਾ ਜਾਵੇ। ਕੁਝ ਟਾਈਮ ਸਕੂਲਾਂ ਦੇ ਵਿੱਚ ਵੀ ਜਾ ਕੇ ਪੇਰੈਂਟਸ ਇਹਨਾਂ ਨੂੰ ਕਹਿਣ, ਪੇਰੈਂਟਸ ਨੂੰ ਵੀ ਕਹਿਣ, ਪ੍ਰਿੰਸੀਪਲ ਨੂੰ ਕਹਿਣ ਵੀ ਇਹਨਾਂ ਨੂੰ ਖੇਡਾਂ ਦੇ ਵਿੱਚ ਉਤਸ਼ਾਹ ਕੀਤਾ ਜਾਵੇ। ਇਸ ਕਰਕੇ ਸਾਡਾ ਮੁਲਕ ਅੱਗੇ ਜਾ ਸਕਦਾ। ਬਾਹਰ ਤਾਂ ਜਦੋਂ ਮਰਜ਼ੀ ਚਲੇ ਜਾਈਏ, ਦੋ ਪੱਚੀ ਤੀਹ ਲੱਖ ਲਾ ਕੇ ਉੱਥੇ ਵੀ ਜਾ ਕੇ ਕਈਆਂ ਹੀ ਚਲਾਣੀਆਂ, ਇੱਥੇ ਹੀ ਚਲਾ ਲਓ, ਇੱਥੇ ਵੀ ਇੱਥੇ।
ਆਪਣਾ ਖੁਸ਼ਹਾਲ ਦੇ ਛੱਡ ਕੇ ਜਾਣਾ ਨਹੀਂ ਚਾਹੀਦਾ ਬੱਚਿਆਂ ਨੂੰ।
ਜੀ
ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਆ, ਇੱਥੇ ਖਾਣ ਪੀਣ ਵਧੀਆ ਵਾ, ਇੱਥੋਂ ਗੁਰੇਜ਼ ਕਰੋ ਸਹੀ ਵਾਲਾ, ਗੋਲ ਗੱਪੇ, ਬਰਗਰ, ਪੀਜ਼ਾ ਤੋਂ ਬਰੇਕ ਗੁਰੇਜ਼ ਕਰਕੇ ਦੁੱਧ, ਮੱਖਣ, ਘਿਓ ਵਾਲੇ ਪਾਸੇ ਹੋ ਜਾਓ।
ਹੂੰ ਹੂੰ
ਠੀਕ ਹੈ ਜੀ।
ਹੂੰ ਠੀਕ ਹੈ। ਸੋ ਬਿਲਕੁਲ ਇਹ ਕਿਲ੍ਹਾ ਰਾਏਪੁਰ ਦੀਆਂ ਤਸਵੀਰਾਂ ਨੇ, ਵਿਸ਼ੇਸ਼ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਅ, ਖੇਡਾਂ ਜਿਹੜੀਆਂ ਕਿ ਲਗਾਤਾਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਥੇ ਕਾਫੀ ਸੁਵਿਧਾਵਾਂ ਵੀ ਆ ਉਪਲਬਧ ਕੀਤੀਆਂ ਤੇ ਕਾਫੀ ਸਿੰਗਰ ਵੀ ਜਿਹੜੇ ਕਿ ਇੱਥੇ ਆਂ- ਆਉਂਦੇ ਪਏ ਨੇ ਤੇ ਅ, ਜਿਹੜੇ ਸ਼ਾਮ ਦੇ ਵੇਲੇ ਇੱਥੇ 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 ਸਟੇਜ ਸਜਾਈ ਗਈ ਹੈ ਤੇ ਇੱਥੇ ਕਾਫੀ ਭਰਿਆ ਹੁੰਗਾਰਾ ਮਿਲ ਰਿਹਾ ਵਾ। ਤੇ ਇੱਕ ਤਸਵੀਰਾਂ ਨੇ ਜਿੱਥੇ ਕਿ ਇੱਕ ਮੈਚ ਚੱਲ ਰਿਹਾ ਵਾ ਕਬੱਡੀ ਦਾ ਤੇ ਕਬੱਡੀ ਦਾ ਮੈਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ। ਤੇ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਜੋ ਜਿਹੜੇ ਅ, ਬੱਚਿਆਂ ਦੇ ਵਿੱਚ ਹੌਸਲੇ ਨੇ, ਕਿਸ ਤਰ੍ਹਾਂ ਅ, ਖੇਡਦੇ ਹੋਏ ਕਬੱਡੀਆਂ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਇੱਕ ਇਹ ਹਾਲਾਂਕਿ ਇਹ ਹੈ ਅ, ਲੜਕੀਆਂ ਦੇਖ ਸਕਦੇ ਹੋ, ਲੜਕੀਆਂ ਨੇ ਜਿੱਥੇ ਕਿ ਅ, ਕਬੱਡੀ ਖੇਡਦੀ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹਾਲਾਂਕਿ ਬੜੀ ਘੱਟ ਦਿਖਦੀਆਂ ਇੱਧਰ ਇਹ ਕਬੱਡੀ ਦਾ ਮੈਚ। ਅ, ਕੀ ਨਾਮ ਹੈ ਤੁਹਾਡਾ?
ਜੋਤੀ ਕੁਮਾਰੀ।
ਅ, ਜੋਤੀ, ਅੱਜ ਅੱਜ ਇੱਥੇ ਕਿਲ੍ਹਾ ਰਾਏਪੁਰ ਦੇ ਗਰਾਊਂਡ ਦੇ ਵਿੱਚ ਖੇਡ ਰਹੇ ਹੋ, ਠੀਕ ਹੈ?
ਹਾਂਜੀ।
ਕੀ ਕੀ ਖੇਡ ਹੈ ਵਿਸ਼ੇਸ਼ ਤੁਹਾਡੀ?
ਜੀ, ਇਹਦਾ ਵਿਸ਼ੇਸ਼ਤਾ ਤਾਂ ਮੈਨੂੰ ਪਤਾ ਬਹੁਤ ਵਧੀਆ ਖੇਡ ਹੁੰਦੀ ਆ ਕਬੱਡੀ, ਸਾਡਾ ਪੰਜਾਬ ਦਾ ਵਧੀਆ ਖੇਡ ਆ, ਬਟ ਮੈਨੂੰ ਪਤਾ ਨਹੀਂ ਸੀ ਕਿ ਮੈਂ ਇਸ ਇੰਨੀ ਵੱਡੀ ਹੋ ਸਕਦੀ ਹਾਂ ਜੇ ਮੈਂ ਇੱਥੇ ਆਉਂਗੀ ਖੇਡਣ ਵਾਸਤੇ।
ਜੀ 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 ਜੀ
ਇਹ ਤਾਂ ਵ- ਮੈਨੂੰ ਵਧੀਆ ਲੱਗਦਾ ਕਿ ਸਾਡੇ ਟੀਚਰ ਸਾਨੂੰ ਇਹ ਮੁਕਾਮ ਤੇ ਪਹੁੰਚਾਉਣ ਵਾਸਤੇ ਉਹਨਾਂ ਦਾ ਬਹੁਤ ਵਧੀਆ ਸਹਿਯੋਗ ਪਿਆ ਮੇਰਾ ਔਰ ਬਸ।
ਹੂੰ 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 ਅੱਛਾ, ਅ, ਕਈ ਅ, ਲੱਗਦਾ ਸੀ ਕਿ ਕਿੱਦਾਂ ਖਿਆਲ ਕਿੱਦਾਂ ਆਇਆ ਕਬੱਡੀ ਖੇਲਣ ਦਾ ਇਹਦਾ?
ਹਾਂਜੀ। ਇਹ ਤਾਂ ਸਾਨੂੰ
ਜਾਂ ਜਾਂ ਕਿਸੇ ਘਰ ਦੇ ਦੇ ਵਿੱਚੋਂ, ਘਰ ਦੇ ਵਿੱਚ ਕੋਈ ਸੀਗਾ ਕਬੱਡੀ?
ਨਹੀਂ ਜੀ, ਸਾਡੇ ਤਾਂ ਨਹੀਂ ਸੀ, ਬਸ ਮੈਡਮ ਨੇ ਕਿਹਾ ਕਿ ਕਬੱਡੀ ਕੁੜੀਆਂ ਦੀ ਟੀਮ ਤਿਆਰ ਕਰਨੀ ਆ।
ਹੂੰ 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 ਅੱਛਾ, ਬਾ- ਅ, ਅੱਗੇ ਅੱਗੇ ਖੇਡੋਗੇ ਅੱਗੇ ਜਾ ਕੇ?
ਅਸੀਂ ਨੌਵੀਂ ਤੋਂ ਸਟਾਰਟ ਕੀਤੇ ਆ ਇਹ ਖੇਡਣ, ਹੁਣ ਦਸਵੀਂ 'ਚ ਹੋ ਗਏ, ਹੁਣ ਬਾਰ੍ਹਵੀਂ ਤੱਕ ਖੇਡਾਂਗੇ ਜੀ। ਹਾਂਜੀ, ਅੱਗੇ ਖੇਡਾਂਗੇ ਜੀ।
ਸਕੋ ਅ, ਮਤਲਬ ਹੈਗਾ ਮਨ ਅੱਗੇ ਖੇਡਣ ਦਾ, ਮਤਲਬ ਖੇਡੋਗੇ ਅੱਗੇ, ਅ, ਪੰਜਾਬ ਨੂੰ ਅੱਗੇ ਲੈ ਕੇ ਜਾਓਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਲੈ ਕੇ ਜਾਵਾਂਗੇ ਜੀ।
ਕਿਉਂ- ਕਿਉਂਕਿ ਕਈਆਂ ਅ, ਅ, ਧੀਆਂ ਜਿਹੜੀਆਂ ਧੀਆਂ ਹੀ ਅੱਗੇ ਲੈ ਕੇ ਜਾਂਦੀ ਹੈ ਪੰਜਾਬ ਨੂੰ, ਹਨਾ, ਨੌਜਵਾਨ ਲੈ ਕੇ ਜਾਂਦੇ ਤੇ ਸੱਭਿਆਚਾਰ ਪੰਜਾਬ ਦਾ ਕਿਸ ਤਰ੍ਹਾਂ ਅੱਗੇ ਲੈ ਕੇ ਜਾਓਗੇ?
ਹਾਂਜੀ। ਜੀ, ਹੁਣ ਜੇ ਮੰਮੀ ਡੈਡੀ ਮੰਨ ਗਏ ਤਾਂ ਅਸੀਂ ਉੱਪਰ ਤੱਕ ਖੇਡਾਂਗੇ ਜੀ, ਜੇ ਨਹੀਂ।
ਅੱਛਾ, ਤੁਹਾਨੂੰ ਪਤਾ ਮੰਮੀ ਡੈਡੀ ਨੂੰ ਖੇਡਣ ਆਏ ਹੋ?
ਹਾਂ ਹਾਂਜੀ।
ਅੱਛਾ, ਸਕੂਲ ਵੱਲੋਂ? ਅੱਛਾ, ਜੇ ਜਿਵੇਂ ਉਂਝ ਜੇ ਕਿ- ਕਿਸੇ ਅਕੈਡਮੀ ਨਾਲ ਜਾਂ ਕਿਸੇ ਨੈਸ਼ਨਲ ਲੈਵਲ ਤੇ ਖੇਡਣਾ?
ਹਾਂਜੀ। ਹਾਂਜੀ, ਮੈਂ ਮੰਮੀ ਨੂੰ ਦੱਸਿਆ ਕਿ ਅਕੈਡਮੀ 'ਚ ਲੱਗਾਂਗੇ, ਫਿਰ ਕਹਿੰਦੇ ਸੀ ਕੋਈ ਗੱਲ ਨਹੀਂ, ਅਕੈਡਮੀ 'ਚ ਤੁਹਾਨੂੰ ਲਾ ਦਾਂਗੇ।
ਅੱਛਾ। ਹੂੰ ਅੱਛਾ, ਤੇ ਹੁਣ ਕਿੱਦਾਂ ਮਹਿਸੂਸ ਹੋ ਰਿਹਾ ਸਟੇਟ ਲੈਵਲ ਤੇ ਕਿੱਦਾਂ?
ਹਾਂਜੀ। ਜੇ ਸਟੇਟ ਲੈਵਲ 'ਤੇ ਉਹ ਗਏ ਹੋਏ ਆ ਪੰਜਾਬ, ਦੋ ਕਬੱਡੀ ਖੇਡਦੇ ਅਸੀਂ, ਇੱਕ ਨੈਸ਼ਨਲ ਅਤੇ ਸਰਕਲ ਸਰਕਲ ਸਟਾਈਲ 'ਚ ਵੀ ਅਸੀਂ ਸਟੇਟ ਲੈਵਲ ਖੇਡ ਕੇ ਆਏ ਹਾਂ ਅਤੇ ਨੈਸ਼ਨਲ 'ਚ ਵੀ ਖੇਡ ਕੇ ਆਏ ਹਾਂ।
ਅੱਛਾ ਅੱਛਾ ਹੂੰ ਅੱਛਾ, ਪੜ੍ਹਾਈ ਕਿੱਦਾਂ ਚੱਲਦੀ ਫਿਰ ਹੁਣ?
ਜੀ, ਬਹੁਤ ਵਧੀਆ ਜੀ।
ਤੇ ਨਾਲ ਨਾਲ ਪੜ੍ਹਾਈ ਓਕੇ ਠੀਕ ਹੈ ਚੱਲ ਰਹੀ ਹੈ?
ਹਾਂਜੀ ਹਾਂਜੀ ਹਾਂਜੀ।
ਮੈਮ ਇੱਕ ਵਧੀਆ ਮੈਮ, ਕਿਸ ਤਰ੍ਹਾਂ ਦਾ ਤੁਸੀਂ ਸਪੋਰਟ ਟੀਚਰ ਹੋ?
ਹਾਂਜੀ, ਮੈਂ ਸਪੋਰਟਸ ਟੀਚਰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਪਨਪ੍ਰੀਤ ਕੌਰ ਹੈ।
ਹਾਂ, ਕਿੱਥੋਂ ਆਏ?
ਜ ਮੈਂ ਲੁਧਿਆਣੇ ਤੋਂ ਹੀ ਹਾਂ, ਆਪਣਾ ਸਰਕਾਰੀ ਹਾਈ ਸਕੂਲ ਜਸਪਾਲ ਮੰਗੜ ਤੋਂ, ਜੋ ਕਿ ਬੱਚੇ ਬਹੁਤ ਹੀ ਵਧੀਆ ਨੇ ਅਤੇ ਅਸੀਂ ਟੀਮ ਤਿਆਰ ਕੀਤੀ ਸਪੈਸ਼ਲੀ ਗਰਲਸ ਦੀ ਅਤੇ ਆਲਮੋਸਟ ਅਸੀਂ zone level, district level, state level ਤੇ ਚੈਂਪੀਅਨ ਰਹੇ ਹਾਂ ਸਰਕਲ ਕਬੱਡੀ ਤੇ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ।
ਠੀਕ ਹੈ। ਜੀ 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 ਤੇ ਮੈਮ, ਹੋਰ ਕਿੰਨਾ ਬੱਚਿਆਂ ਨੂੰ ਕਿ ਹੁੰਗਾਰਾ ਮਿਲ ਰਿਹਾ, ਕਿੱਦਾਂ ਮੋਟੀਵੇਸ਼ਨ ਕਿੱਦਾਂ ਮਿਲ ਰਿਹਾ?
ਸਰ, ਬੱਚੇ ਇੱਕ ਵਾਰੀ ਤੁਸੀਂ ਤਿਆਰ ਕਰੋ, ਹੌਲੀ ਹੌਲੀ ਕਰਕੇ ਬਾਕੀ ਬੱਚੇ ਵੀ ਸਿਕਸ ਟੂ ਏਟਥ ਵਾਲੇ ਵੀ ਬੱਚੇ ਤਿਆਰ ਹੈ, ਅੰਡਰ ਚੌਦਾਂ ਲਈ ਵੀ ਤਿਆਰ ਹੈ।
ਜੀ
ਨੈਕਸਟ ਜਨਰੇਸ਼ਨ ਜਿਹੜੀ ਆਊਗੀ ਤੇ they are ready for the playing.
ਹੂੰ
ਮਤਲਬ ਨੈਕਸਟ ਟੂ ਨੈਕਸਟ ਜਨਰੇਸ਼ਨ, ਜਿਵੇਂ ਜਿਵੇਂ ਕਲਾਸਿਸ ਵੱਧਦੀਆਂ ਜਾਣਗੀਆਂ, ਇਹ ਬੱਚੇ ਇੱਕ ਦੂਜੇ ਨੂੰ ਦੇਖ ਕੇ ਹੀ ਮੋਟੀਵੇਟ ਹੋ ਜਾਂਦੇ ਨੇ। ਪਲੱਸ ਸਾਡੀ ਜਿਹੜੀ ਮਿਹਨਤ ਹੈਗੀ ਹੈ, ਉਹ ਤਾਂ ਹੈਗੀ ਹੋਈ ਹੈ।
ਬਿਲਕੁਲ, ਗੱਲਬਾਤ ਸੁਣੀ ਤੁਸੀਂ ਅ, ਬੱਚਿਆਂ ਦੇ ਤੇ ਇੱਥੇ ਹੁੰਗਾਰਾ ਭਰਿਆ ਤੇ ਅ, ਕਾਫੀ ਹੌਸਲਾ ਵਾ ਇਹਨਾਂ ਦੇ ਵਿੱਚ। ਕਬੱਡੀ ਖੇਡ ਰਹੀ ਹੈ ਅੱਜ ਕਿਲ੍ਹਾ ਰਾਏਪੁਰ ਦੇ ਗਰ- ਇੱਥੇ ਅ, ਜਿੱਥੇ ਵਿਸ਼ੇਸ਼ ਖੇਡਾਂ ਚੱਲ ਰਹੀ ਤੇ ਹੁਣ ਇੱਥੇ ਕਬੱਡੀਆਂ ਦੇਖ ਸਕਦੇ ਹੋ ਕਿ ਇੱਥੇ ਕਬੱਡੀ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਖੇਡਾਂ ਅ, ਬੱਚੇ ਜਿਹੜੇ ਕਿ ਖੇਡਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਜਿਹੜੇ ਪੀਟੀ ਨੇ, ਉਹਨਾਂ ਦੇ ਸਪੋਰਟ ਟੀਚਰ ਨੇ, ਇੱਥੇ ਵੀ ਅੱਜ ਉਹਨਾਂ ਲੈ ਕੇ ਆਏ ਨੇ ਤੇ Ludhiana ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਕਾਫੀ ਜਿਹੜੇ ਸਕੂਲ ਜਿਹੜੇ ਕੀ ਹੈ ਸਕੂਲ ਦੇ ਬੱਚੇ ਇੱਥੇ ਅ, ਵਿ- ਅ, ਵਿਦਿਆਰਥੀ ਜਿਹੜੇ ਇੱਥੇ ਖੇਡਣ ਆਏ ਨੇ ਖਿਡਾਰੀ। ਜੁੜਿਓ Ludhiana ਲਾਈਵ ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।